ਹੌਲੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਮੁਸੇਵਾਲਾ, ਜਿਲ੍ਹਾ ਮੋਗਾ, ਤਹਿਸੀਲ ਦੋਸਤੋ ਧਰਮਕੋਟ। ਅੱਜ ਦੀ ਵੀਡੀਓ 'ਚ ਦੋਸਤੋ jersey ਦਿਖਾਉਣੀ ਆ ਵੱਡੇ ਕੱਦ ਕਾਠ ਵਾਲੀ, ਚੰਗਾ ਹਵਾਨਾ ਦੋਸਤੋ ਤਿਆਰ ਕੀਤਾ ਹੋਇਆ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਸੂਣ ਵਾਲੀ ਹੈ ਵੈੜ, ਮੂੰਹ ਤੋਂ ਚਾਰ ਦੰਦ ਆ। ਡੇਟ ਮੁਤਾਬਕ ਬਾਈ ਕਹਿੰਦਾ ਇੱਕ ਜਾਂ ਦੋ ਦਿਨ ਹੀ ਲਊਗੀ, ਤਿਆਰੀਆਂ 'ਚ ਆ ਬਸ। ਕੱਦ ਕਾਠ ਦੋਸਤੋ ਚੰਗਾ ਵੱਡਾ, ਵੇਟ ਵਾਲੇ ਪਾਸੋਂ ਦੋਸਤੋ ਫੁੱਲ ਹੈਵੀ ਬੋਡੀ weight ਵਾਲੀ ਆ। ਥਣ ਸੋਹਣੇ ਆ ਦੋਸਤੋ, ਨਿਖਰਵੇਂ ਤੇ ਕੱਲੇ ਕੱਲੇ ਗੈਪ 'ਚ ਸੋਹਣੇ ਲੱਗੇ ਹੋਏ ਆ, ਫੋਰ ਸ਼ਾਂਗ ਫੋਰਾਣੀ, ਹੱਥੀ ਚੁਆਈ ਵਾਲਾ ਦੋਸਤੋ ਥਣ ਲੱਗਿਆ ਹੋਇਆ। ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਆ, ਪੂਰੀ ਸੋਹਣੀ ਹੈ। ਪੰਜਾਬ ਵਾਲੀ jersey ਹੈ ਦੋਸਤੋ, ਕੱਦ ਕਾਠ ਪੂਰਾ ਵੱਡਾ, ਚਾਰ ਦੰਦ ਦਾ, ਮੂੰਹ ਤੋਂ ਦੂਜਾ ਸੂਆ ਸੂਣਾ ਹੁਣ। ਤੇ ਬਾਈ ਕਹਿੰਦਾ ਪੰਦਰਾਂ ਸੋਲਾਂ ਲੀਟਰ ਦੁੱਧ ਨਾਰਮਲ ਚਵਾ ਜੂਗੀ। ਬਾਕੀ ਦੋਸਤੋ ਹਵਾਨਾ ਚੰਗਾ ਤਿਆਰ ਕੀਤਾ ਹੋਇਆ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ ਦੋਸਤੋ ਵੈੜ ਨੇ ਤਿਆਰ ਕੀਤਾ ਹੋਇਆ। ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਨਿਖਰਵੇਂ ਤੇ ਕੱਲੇ ਕੱਲੇ ਗੈਪ 'ਤੇ ਲੱਗੇ ਹੋਏ ਆ। ਤਿਆਰੀ ਦੋਸਤੋ ਵੈੜ ਦੀ ਚੰਗੀ ਆ। ਬਾਕੀ ਦੋਸਤੋ ਇੱਕ ਦੋ ਦਿਨਾਂ 'ਚ ਵੈੜ ਚੰਗਾ ਵੱਡਾ ਹਵਾਨਾ ਤਿਆਰ ਕਰ ਜਾਣਾ। ਥਣ ਸੋਹਣੇ ਆ ਦੋਸਤੋ, ਨਿਖਰਵੇਂ ਤੇ ਕੱਲੇ ਕੱਲੇ ਗੈਪ 'ਚ ਲੱਗੇ ਹੋਏ, ਹੱਥੀ ਚੁਆਈ ਵਾਲਾ ਥਣ ਲੱਗਿਆ ਹੋਇਆ। ਹਵਾਨਾ ਦੋਸਤੋ ਪੱਟਿਆਂ ਸੰਨ 'ਚ ਪੂਰਾ ਫਸਿਆ ਪਿਆ ਵੈੜ ਦੇ, ਥਣ ਸੋਹਣੇ ਆ ਦੋਸਤੋ। ਦੋਸਤੋ ਰੇਟ ਬਾਈ ਨੇ ਰੱਖਿਆ ਹੋਇਆ ਪਚਵੰਜਾ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ। ਜਿਹਨੂੰ ਪਸੰਦ ਆ ਜੂਗੀ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ।